ਆਉਣ ਵਾਲੇ ਦੋ ਤਿੰਨ ਸਾਲ ਦਾ ਸਮਾਂ ਜਿਹੜਾ ਧਰਤੀ ਦੇ ਉੱਤੇ ਮਨੁੱਖਤਾ ਲਈ ਬਹੁਤਾ ਚੰਗਾ ਸਮਾਂ ਨਹੀਂ ਹੈਗਾ। ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮਹਿਰਾਜ ਦੀ ਧਰਤੀ ਤੇ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਦੇ ਉੱਤੇ ਮਹਾਂਪੁਰਖਾਂ ਨੇ ਹੱਥ ਨਾਲ ਆਟਾ ਪੀਸਣ ਵਾਲੀਆਂ ਚੱਕੀਆਂ ਬਣਵਾਈਆਂ ਸੀ, ਸੰਗਤਾਂ ਤੋਂ ਸੇਵਾ ਕਰਵਾਈ ਸੀ ਤੇ ਨੇੜੇ ਨੇੜੇ ਇਲਾਕਿਆਂ ਦੇ ਵਿੱਚੋਂ ਖੂਹ ਸਾਫ਼ ਕਰਾਏ ਸੀ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਖੂਹਾਂ ਦੇ ਪਾਣੀ ਦੀ ਲੋੜ ਪਊਗੀ, ਤੇ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਘਰਾਂ ਦੇ ਵਿੱਚ ਨਲਕੇ ਲਾਏ ਜਾਣ ਤੇ ਅਨਾਜ ਜਮ੍ਹਾਂ ਕਰਕੇ ਰੱਖਿਆ ਜਾਵੇ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਸੰਸਾਰ ਦੇ ਉੱਤੇ ਮਹਾਰਾਜ ਜੀ ਠੰਡ ਵਰਤਾਓ, ਕਿਉਂਕਿ ਕੁਰਸੀ ਦੇ ਕੀੜੇ ਮਨੁੱਖਤਾ ਦਾ ਕਦੇ ਭਲਾ ਨਹੀਂ ਚਾਹੁੰਦੇ ਤੇ ਆਮ ਜਨਤਾ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਧਰਤੀ ਦੇ ਉੱਤੇ ਕੋਈ ਵੀ ਖੂਨ ਖਰਾਬਾ ਹੋਵੇ। ਪਰ ਇਹ ਸਮਾਂ ਸੱਚੀ ਹੀ ਬਹੁਤ ਭਿਆਨਕ ਆ ਤੇ ਆਪਾਂ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੀਏ ਤੇ ਪ੍ਰੇਮ ਨਾਲ ਰਹੀਏ ਤੇ ਵਾਹਿਗੁਰੂ ਗੁਰਮੰਤਰ ਦਾ ਜਾਪ ਵੱਧ ਤੋਂ ਵੱਧ ਕਰੀਏ ਤਾਂ ਕਿ ਇਸ ਭਿਆਨਕ ਸਮੇਂ ਦੇ ਵਿੱਚੋਂ ਸੌਖਾ ਲੰਘਿਆ ਜਾ ਸਕੇ। ਉਹ ਵਾਹਿਗੁਰੂ ਜੀ ਨੂੰ ਪਤਾ ਕਿ ਉਸ ਤੋਂ ਬਾਅਦ ਦੁਨੀਆ ਦੇ ਉੱਤੇ ਕੀ ਹੋਣਾ।